ਮੈਂ ਬਿਜਲੀ ਗੱਲ ਦੱਸਦੀ ਆ ਤੁਹਾਨੂੰ, ਉਹਦੀ ਨਾ ਸੇਵਾ ਪੈਸੇ ਨਾ ਹੁੰਦੀ ਤੀ।
ਕਿੱਡੇ ਕਿੱਡੇ ਹਸਪਤਾਲ, ਕਿੱਡੇ ਕਿੱਡੇ ਡਾਕਟਰ ਹੈ, ਗੋਡਿਆਂ ਦਾ ਇਲਾਜ ਕਰੀ ਜਾਂਦੇ ਆ, ਹੁਣ ਤਾਂ ਜਮਾਂ ਡਿੱਗੇ ਪਏ ਗੋਡਿਆਂ ਵਾਲੇ ਤੁਰਨ ਲਾਤੇ।
ਇਹਨੂੰ ਕੀ ਹੋ ਗਿਆ ਯਾਰ ਕੰਜਰ ਦੇ ਨੂੰ? ਰਾਤ ਤੱਕ ਖੜਾਇਆ ਚੰਗਾ ਭਲਾ।
ਕੀ ਹੋ ਗਿਆ ਯਾਰ ਇਹਨੂੰ? Gogi, ਕੀ ਹੋ ਗਿਆ?
ਪਤਾ ਨਹੀਂ ਯਾਰ, ਰਾਤ ਚੰਗਾ ਭਲਾ ਖੜਾਇਆ ਤੇ ਹੁਣ ਸਟਾਰਟ ਨਹੀਂ ਹੁੰਦਾ। ਆ
ਲੈ ਮੈਂ ਦੇਖਾਂ ਮਾੜਾ ਜਿਹਾ।
ਦੇਖ ਲੈ, ਮੈਨੂੰ ਤਾਂ ਲੱਗਦਾ ਪਲੱਗ ਸ਼ਾਂਟ ਹੋ ਗਿਆ ਇਹਦਾ।
ਤਾਂ ਪਲੱਗ ਸ਼ਾਂਟ ਹੋ ਗਿਆ ਲੱਗਦਾ ਯਾਰ।
ਕਰੰਟ ਹੀ ਨਹੀਂ ਆਉਂਦਾ ਜਮੀ।
ਉਹ ਫਿਰ ਤਿਆਰ ਜਾ ਹੋਇਆ ਫਿਰ ਤਾਂ ਜਾਂਦਾ ਸੀ ਕਿਸੇ ਪਾਸੇ।
ਉਹ ਬਾਪੂ ਦੀ ਪੈਨਸ਼ਨ ਆ ਰਹੀ ਐ, ਉਹ ਦਵਾ ਕੇ ਲਿਆਉਣਾ ਉਹਨੂੰ।
ਫਿਰ ਨਹੀਂ ਸਰਦਾ, ਐ ਕਰ, ਮੇਰਾ ਲੈ ਜਾ ਤੂੰ ਫਿਰ, ਇਹਨੂੰ ਮੈਂ ਦਿਖਾਇਆ ਆਉਣਾ ਹੈਗਾ।
ਹਾਂ, ਮੈਂ ਲੈ ਲੈਣਾ ਫਿਰ। ਬਾਪੂ ਤਿਆਰ ਹੋਇਆ ਬੈਠਾ ਉਹ ਵੀ।
ਉਹ ਲੈ ਜਾ ਫਿਰ। ਹੋਰ ਲੇਟ ਹੋ ਜਾਣਾ, ਮੈਂ ਦਿਖਾਇਆ ਉਹਨਾਂ ਨੂੰ ਯਾਰ।
ਬਾਈ, ਕਾਹਲੀ ਤਾਂ ਨਹੀਂ ਤੈਨੂੰ ਯਾਰ?
ਨਾ ਨਾ, ਮੈਨੂੰ ਤਾਂ ਕੋਈ ਕਾਹਲੀ ਨਹੀਂ।
ਮੈਨੂੰ ਟਾਈਮ ਲੱਗੂ ਉੱਥੇ।
ਕੋਈ ਨਹੀਂ, ਤੂੰ ਪੈਨਸ਼ਨ ਲਿਆ ਯਾਰ ਪਹਿਲਾਂ ਬਾਪੂ ਦੀ, ਚਾਰ ਪੈਸੇ ਆਉਣਗੇ, ਕਿਸੇ ਕੰਮ ਧੰਦੇ ਤੇ ਲਾਵਾਂਗੇ। ਤੇਲ ਤਾਂ ਹੈਗਾ, ਕੱਲ ਹੀ ਪਵਾਇਆ ਦੇਖ।
ਹੈਗਾ ਹੈਗਾ, ਬਸ ਠੀਕ।
ਹੈਗਾ ਤੇਲ ਤਾਂ। ਮੈਂ ਦੇਖਦਾ ਇਹਨੂੰ, ਫਿਰ ਦੱਸੂ ਤੈਨੂੰ ਵੀ ਇਹਨੂੰ ਕੀ ਨੁਕਸਾ ਇਹਦੇ ਚ।
ਹਾਂ, ਬਸ ਠੀਕ ਆ।
ਹੋਰ ਤੂੰ ਲਿਜਾ, ਤੂੰ ਕੰਮ ਕਰਕੇ ਆ। Gogi.
ਹਾਂ।
ਤੂੰ ਜਾਵੇਂਗਾ ਤਾਂ ਹੈਗਾ ਯਾਰ ਪੈਨਸ਼ਨ ਕਰਾਉਣ ਬਾਪੂ ਦੀ?
ਹਾਂ।
ਤੇ ਵੀਰਪਾਲ ਨੂੰ ਤੇ aman ਨੂੰ ਪੁੱਛ ਲੈ ਜੇ ਕੋਈ ਸਮਾਨ ਸਮੂਨ ਲੈ ਕੇ ਆਉਣਾ।
ਪੁੱਛ ਲੈਣਾ ਮੈਂ, ਕੋਈ ਨਹੀਂ।
ਹੋਰ ਹੁਣ ਪੈਸੇ ਕਢਾ ਕੇ ਤਾਂ ਲਿਆਵੇਂਗਾ ਯਾਰ।
ਲੈ ਆਵਾਂਗੇ ਨਾਲੇ ਸਮਾਨ।
ਹੋਰ।
ਕੋਈ ਨਹੀਂ, ਪੁੱਛਦਾ ਮੈਂ। ਆਵਣ।
ਹਾਂਜੀ।
ਕੋਈ ਸਮਾਨ ਤਾਂ ਨਹੀਂ ਲਿਆਉਣ ਵਾਲਾ?
ਸਮਾਨ ਤਾਂ ਨਾ ਲਿਆਂਦਾ ਸੀ ਸਾਰਾ ਹਨਾ।
ਘਰ ਦਾ ਤਾਂ ਹੈਗਾ ਗਾ ਵੀਰ ਜੀ ਸਾਰਾ।
ਮੈਂ ਉਹਦੀ ਪੈਨਸ਼ਨ ਦਵਾ ਕੇ ਲਿਆਉਣਾ ਬਾਪੂ ਦੀ।
ਅੱਛਾ।
ਹਾਂ, ਦੇਖ ਲਓ ਜੇ ਹੈਗਾ, ਕਰ ਲਓ ਚੈੱਕ ਇੱਕ ਵਾਰੀ, ਜੇ ਕੋਈ ਲਿਆਉਣ ਵਾਲਾ ਹੁਣ ਲਿਆਉ।
ਨਾ ਸਮਾਨ ਤਾਂ ਹੈਗਾ ਵੀਰ ਜੀ, ਤੁਸੀਂ ਐਂ ਕਰਿਓ, ਅਸੀਂ ਗਰਮੀਆਂ ਦੇ ਸੂਟ ਲਿਆਉਣੇ ਨੇਗੇ ਤੇ ਸਾਨੂੰ ਪੈਸੇ ਦੇ ਦਿਓ।
ਹਾਂ। ਚੱਲ ਚੱਲ, ਪੈਸੇ ਦੇ ਦੂੰਗਾ।
ਠੀਕ ਹੈ।
ਬਾ ਮੈਂ ਤਾਂ ਘਰ ਦਾ ਪੁੱਛਦਾ ਸੀ, ਸੂਟ ਤਾਂ ਤੁਸੀਂ ਅੱਡ ਲੈ ਆਏ ਹੋ। ਮੈਂ
ਨਾ, ਘਰ ਦਾ ਸਮਾਨ ਹਜੇ ਹੈਗਾ ਗਾ।
ਕੋਈ ਨਾ, ਜੇ ਰਹਿੰਦਾ ਹੋਇਆ ਅਸੀਂ ਨਾਲ ਹੀ ਲਿਆਵਾਂਗੇ ਫਿਰ ਉਦੋਂ।
ਚੱਲ ਚੰਗਾ।
ਯਾਰ Gogi 2 ਮਿੰਟ ਕਹਿ ਕੇ ਗਿਆ ਸੀ, 15 ਮਿੰਟ ਹੋ ਗਏ, ਆਏ ਨਹੀਂ ਹੈਗਾ। ਬਿਲਕੁਲ ਵੀ ਡਿਸਿਪਲਿਨ ਨਹੀਂ ਹੈਗਾ ਇਹਨਾਂ 'ਚ। ਅੱਜ ਕੱਲ੍ਹ ਦੇ ਬੱਚੇ ਯਾਰ, ਜਦੋਂ ਮੈਂ ਫੌਜ 'ਚ ਹੁੰਦਾ ਸੀ, ਸਾਡਾ ਇੱਕ ਇੱਕ ਮਿੰਟ ਸਹਾਈ ਹੁੰਦਾ ਸੀ, ਸਾਹਬ ਡੰਡਾ ਪਰੇਡ ਕਰਦਾ ਹੁੰਦਾ ਫਿਰ।
ਬਾਪੂ, ਚੱਲੀਏ?
Gogi, ਤੂੰ ਸਮੇਂ ਦਾ ਪਾਬੰਦ ਨਹੀਂ ਯਾਰ।
ਉਹ ਬਾਪੂ, ਜਿਹੜਾ ਮੈਂ ਮੇਰੇ ਵਾਲਾ ਮੋਟਰਸਾਈਕਲ ਹੈ ਹਨਾ, ਉਹਦੇ ਮੈਂ ਦੇਖਿਆ ਸਟਾਰਟ ਨਹੀਂ ਹੋਇਆ। ਰਾਤ ਮੈਂ ਚੰਗਾ ਭਲਾ ਖੜਾਇਆ ਸੀ ਉਹ, ਫਿਰ ਮੈਂ ਅਵਤਾਰ ਵਾਲਾ ਲੈ ਕੇ ਆਇਆ। ਹੁਣ ਉਹ ਕਹਿੰਦਾ ਤੂੰ ਮੇਰੇ ਵਾਲਾ ਲੈ ਜਾ, ਮੈਂ ਠੀਕ ਕਰਾ ਲਿਆਉਂਗਾ। ਅਸੀਂ ਤਾਂ ਉਹਦੇ ਮੱਥਾ ਮਾਰੀ ਜਾਂਦੇ ਸੀ, ਤਾਂ ਲੇਟ ਹੋ ਗਏ।
ਯਾਰ ਮਸ਼ੀਨਰੀ ਨੂੰ ਤੁਸੀਂ ਪਹਿਲਾਂ ਚੈੱਕ ਕਰਿਆ ਕਰੋ ਨਾ, ਤੇਲ ਦੇ ਕੇ ਰੱਖਿਆ ਕਰੋ ਹਰੇਕ ਚੀਜ਼ ਨੂੰ। ਫੌਜ 'ਚ ਹੁੰਦੇ ਸੀ ਅਸੀਂ, ਸਾਰਾ ਕੁਝ ਰੈਡੀ ਰੱਖਦੇ ਸੀ। ਡਿਸਿਪਲਿਨ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ।
ਬਾਪੂ, ਤੂੰ ਟੈਨਸ਼ਨ ਨਾ ਲੈ, ਉੱਥੇ ਆਪਣੀ ਭੀੜ ਹੋ ਜੂ। ਆਪਾਂ ਇੱਕ ਤਾਂ ਚੱਲੀਏ, ਪੈਨਸ਼ਨ ਲੈ ਕੇ ਆਉਣੀ ਆ, ਲਾਈਨ ਲੱਗ ਜਾਂਦੀ ਹੈ ਫਿਰ। ਇੱਕ ਤੂੰ ਨਾਲ ਉਰੇ ਕਿਉਂ ਬੈਠੇਂਗਾ? ਤੂੰ ਏਸੀ ਵਾਲੇ 'ਚ ਬੈਠਿਆ ਕਰਨਾ।
ਚੱਲ ਚੱਲ, ਤੂੰ ਹੀ ਲੇਟ ਕਰਾਇਆ ਹੈ।
ਚੱਲ ਆ ਜਾ, ਖੜਾ ਹੋ ਜਾ ਫਿਰ।
ਆ ਜਾ ਬਾਪੂ, ਧੁੱਪ ਦੇਖ ਲੈ ਕਿੰਨੀ ਚੜ ਗਈ।
ਆਹ ਮੋਟਰਸਾਈਕਲ ਧੁੱਪੇ ਲਾ ਰੱਖੇ ਨੇ ਤੁਸੀਂ ਅਵਤਾਰ।
ਬਾਈ।
ਇਹ ਖਰਾਬ ਹੋ ਗਿਆ ਬਾਪੂ ਜੀ, Gogi ਵਾਲਾ ਮੋਟਰਸਾਈਕਲ ਆ ਇਹ।
ਤੂੰ ਕਾਹਨੂੰ ਫਾਨੇ ਲਈ ਜਾਂਦਾ ਹੁਣ ਧੁੱਪੇ ਬਾਈ ਯਾਰ? ਉੱਥੋਂ
ਉਹ ਮਹਾ ਯਾਰ ਕੀ ਆ, ਹੋ ਜੇ ਠੀਕ।
ਉਹਨੂੰ ਦਿਖਾ ਲਿਆ ਤੂੰ ਮਿਸਤਰੀ ਨੂੰ?
ਲੈ ਕੇ ਜਾਣਾ ਮਿਸਤਰੀ ਕੋਲੇ। ਤੂੰ ਐਂ ਕਰੀਂ, ਬਾਪੂ ਜੀ ਨੂੰ ਛੇਤੀ ਲਿਆਈ ਯਾਰ, ਆਪਾਂ ਤੋਂ ਪਾਪਾ ਜੀ ਦੀ ਸੇਵਾ ਤਾਂ ਹੋਈ ਨਹੀਂ ਹੈਗੀ, ਆਪਣੇ ਕੋਲ ਤਾਂ ਬਾਪੂ ਰਹਿ ਗਿਆ ਕੱਲਾ ਸੇਵਾ ਕਰਨ ਵਾਸਤੇ।
ਸੇਵਾ ਤਾਂ ਕਰ ਲਾਂਗੇ ਬਾਈ, ਹੁਣ ਲੇਟ ਵੀ ਹੋ ਗਏ, ਭੀੜ ਵੀ ਬਾਹਲੀ ਹੋ ਗਈ ਹੋਊ।
ਉਹ ਤੂੰ ਐਂ ਕਰੀਂ, ਨਾਲੇ ਬਾਪੂ ਜੀ ਨੂੰ ਪੁੱਛ ਲੂੰ ਉੱਥੋਂ ਜੇ ਕੋਈ ਬਾਪੂ ਜੀ ਨੇ ਲਿਆਉਣਾ ਹੋਇਆ ਸਮਾਨ, ਕੋਈ ਫਲ ਫਰੂਟ।
ਲਿਆ ਦੂੰ, ਨਾਲੇ ਜੂਸ ਜਾਸ ਪਿਆ ਲਿਆਉ, ਮੈਂ ਜੂਸ ਜਾਸ ਪਿਆ ਦੂੰ ਬਾਪੂ ਨੂੰ ਤਾਂ।
ਚੱਲ ਚੱਲ ਲੈ ਆਵਾਂਗੇ ਅਸੀਂ ਤਾਂ, ਕੋਈ ਨਹੀਂ, ਗਰਮੀ ਬਹੁਤ ਹੈਗੀ।
ਬਾਪੂ ਜੀ ਨੇ ਅੰਦਰ ਬੈਂਕ ਵਾਲੇ ਨੂੰ ਕਹਿ ਕੇ ਅੰਦਰ ਬਾਹ ਦੀ।
ਕੋਈ ਨਹੀਂ, ਕੋਈ ਨਹੀਂ, ਜਾਣਦੇ ਨੇ ਤਾਂ ਉਹ।
ਹੋਰ।
ਬਹਿ ਜਾ ਬਾਈ, ਬਹਿ ਗਏ ਜੀ।
ਵੇ ਉਰੇ ਆ ਮੁੰਡੇ।
ਹਾਂ ਬੇਬੇ, ਆ ਗਿਆ।
ਉਰੇ ਆ। ਚੱਲ ਮੈਂ ਤੇਰੀ ਮਾਸੀ ਕੇ ਛੱਡਿਆ।
ਮਾਸੀ ਕੋਲ ਜਾਣਾ?
ਹਾਂ।
ਤੁਰ ਕੇ ਵਾਇਆ ਬੇਬੇ ਯਾਰ।
ਤੁਰ ਕੇ ਕਿੱਥੋਂ ਜਾਇਆ ਜਾਂਦਾ ਹੈਗਾ, ਧੁੱਪ ਪੈਂਦੀ ਹੈ ਨਾ, ਇਹ ਨਾ ਇਹ ਕਿੱਡੀ ਦੂਰ ਘਰ ਹੈ।
ਆ ਪਿੰਡ ਦੀ ਫਿਰਨੀ ਦਾ ਘਰ ਆਗਾ, ਕਿਹੜਾ ਬਾਹਲੀ ਦੂਰ ਆਗਾ?
ਫਿਰ ਨਹੀਂ ਤੇ ਹੈਗਾ, ਫਿਰ ਵੀ ਤੁਰਨਾ ਔਖਾ ਹੈ, ਉਹ ਬਿਮਾਰ ਜੇ ਹੋ ਰਹੀ ਹੈ।
ਬੇਬੇ, ਪਿੰਡ ਦੀ ਫਿਰਨ ਦੀ ਘਰ ਆਗਾ, ਤੁਸੀਂ ਤੁਰ ਕੇ ਵਗ ਜਾਓ।
ਜੇ ਤੁਰਿਆ ਜਾਂਦਾ ਮੈਂ ਧੁੱਪ ਕਿਉਂ ਚੜਾਉਂਦੀ, ਮੈਂ ਤੈਨੂੰ ਹੀ ਉਡੀਕਦੀ ਰਹੀ ਵੀ ਜੇ ਉਹ ਆਊਗਾ ਤਾਂ ਮੈਨੂੰ ਛੱਡ ਆਊਗਾ।
ਅੱਜ ਹੀ ਜਾਣਾ ਬੇਬੇ ਤੂੰ ਫਿਰ?
ਹੂੰ।
ਚੱਲ ਫਿਰ ਹੋ ਜਾ ਤਿਆਰ, ਫਿਰ ਮੈਂ ਕੱਢਦਾ ਮੋਟਰਸਾਈਕਲ।
ਅਮਨ, ਕੀ ਕਰਦੀ ਐ?
ਕੁਛ ਨਹੀਂ, ਮੈਂ ਤਾਂ ਭਾਂਡੇ ਚੰਦੀ ਸੀ ਮੰਮੀ।
Gogi?
ਉਹ ਤਾਂ ਬਾਪੂ ਨੂੰ ਪੈਨਸ਼ਨ ਦਵਾਉਣ ਗਏ ਨੇ।
ਅੱਛਾ।
ਹਾਂ, ਕਿਉਂ, ਕੰਮ ਸੀ ਕੋਈ?
ਹਾਂ, ਕੰਮ ਸੀ ਮਾੜਾ ਜਿਹਾ। ਮੈਂ ਤਾਂ ਅਮਨ ਨਾ ਡਾਕਟਰ ਕੋਲੇ ਜਾਣਾ ਸੀ।
ਕਿਉਂ, ਕੀ ਗੱਲ ਹੋ ਗਈ?
ਐਂ ਲੱਗਦਾ ਜਿਵੇਂ ਬਲੱਡ ਜਿਹਾ ਘਟਿਆ ਪਿਆ ਹੁੰਦਾ ਮੇਰਾ ਤਾਂ।
ਚਲ ਕੋਈ ਨਾ, ਆ ਜਾਣ ਦੋ ਉਹਨਾਂ ਨੂੰ, ਫਿਰ ਆ ਕੇ ਦਿਖਾ ਲਿਆਉਣਗੇ ਤੁਹਾਨੂੰ।
ਚੱਲ ਕੋਈ ਨਾ ਮੰਮੀ, ਮੈਂ ਤੁਹਾਨੂੰ ਨਾ ਸਕੰਜ ਵੀ ਬਣਾ ਦਣੀ ਲੂਣ ਪਾ ਕੇ, ਉਹਦੇ ਨਾਲ ਤੁਹਾਡਾ ਬਲੱਡ ਸਹੀ ਹੋ ਜਾਊਗਾ।
ਮੇਰੇ ਨਾ ਹੱਡ ਪੈਰ ਵੀ ਦੁਖੀ ਜਾਂਦੇ ਨੇਗੇ। ਕੇਰਾਂ ਤਾਂ ਮੈਂ ਡਾਕਟਰ ਨੂੰ ਦਿਖਾਇਆ, ਮੈਨੂੰ ਤਾਂ ਐ ਸੀ ਵੀ ਭਲਾ ਅਵਤਾਰ ਕਿੱਧਰ ਵਗ ਗਿਆ?
ਉਹ ਤਾਂ ਹੈ ਨਹੀਂ ਮੰਮੀ ਘਰੇ, Gogi ਵੀਰ ਜੀ ਦਾ ਨਾ ਮੋਟਰਸਾਈਕਲ ਖਰਾਬ ਹੋ ਗਿਆ ਸੀ, ਉਹਨੂੰ ਠੀਕ ਕਰਾਉਣ ਗਏ ਹੋਏ ਨੇਗੇ।
ਅੱਛਾ, ਚਲ ਮੈਂ ਪੈ ਜਾਨੀ ਆ ਫਿਰ ਬਿੰਦ ਹੈ।
ਹਾਂ। ਪੈ ਜਾਓ ਚੱਲ।
ਮੋਟਰਸਾਈਕਲ ਖੜਾਇਆ ਬੇਬੇ, ਚੰਗਾ ਮੈਂ ਸਾਹਮਣੇ ਹਾਂ।
ਛਾਵੇਂ ਲਾ ਦੇ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਕਿਵੇਂ ਹੋ?
ਠੀਕ ਆ। ਤੁਸੀਂ ਇੰਨੀ ਧੁੱਪ 'ਚ ਤੁਰ ਕੇ ਆਏ ਹੋਗੇ?
ਨਾ, ਛੱਡਣ ਆਇਆ ਮੁੰਡਾ, ਉਹ ਮੋਟਰਸਾਈਕਲ ਲਾਉਣ ਭੱਗ ਗਿਆ ਉਧਰ ਛਾਵੇਂ।
ਅੱਛਾ।
ਮੁੰਡੇ ਨਾਲ ਆਈਆਂ ਮੈਂ।
ਅੱਛਾ ਅੱਛਾ।
ਹਾਂ, ਨਾ ਤੇਰੀ ਮੰਮੀ ਦੀਂਦੀ ਹੈ ਕਿਤੇ, ਨਾ ਵੀਰਪਾਲ ਦੀਂਦੀ ਹੈ। ਕਿੱਧਰ ਗਈ ਤੇਰੀ ਮੰਮੀ ਹੋਰੀ?
ਉਹ ਮੰਮੀ ਤਾਂ ਅੰਦਰ ਪਏ ਨੇ, ਵੀਰਪਾਲ ਕੱਪੜੇ ਧੋਂਦੀ ਹੈ। ਤੁਸੀਂ ਐਂ ਕਰੋ, ਤੁਸੀਂ ਵੀ ਅੰਦਰ ਹੀ ਬਹਿ ਜਾਓ, ਮੈਂ ਪਾਣੀ ਲਿਆਉਣੀ ਆ ਤੁਹਾਡੇ ਵਾਸਤੇ।
ਅੱਛਾ, ਚੱਲ ਠੀਕ ਹੈ।
ਇੱਧਰ ਆ, ਮੰਮੀ ਕੋਲੇ ਵਗ ਜਾਓ।
ਕਿਵੇਂ shinder ਪਈਆਂ?
ਲੈ ਭੈਣ ਆ ਗਈ। ਭੈਣ, ਮੇਰੇ ਤਾਂ ਨਾ ਬੀਪੀ ਵਾਲਾ ਘਟਿਆ ਪਿਆ।
ਅੱਛਾ।
ਹਾਂ।
ਤੇ ਤੂੰ ਦਵਾਈ ਲੈਂਦੀ ਕੋਈ?
ਦਵਾਈ ਬਸ ਕਿਹਾ ਤੀ ਇਹਨਾਂ ਨੂੰ ਮੁੰਡਿਆਂ ਨੂੰ, ਮੈਂ ਕਿਹਾ ਵੀ ਮੈਨੂੰ ਦਵਾ ਲਿਆਓ।
ਹਾਂ।
ਉਹ ਪਤਾ ਨਹੀਂ ਕਿੱਧਰ ਗਏ ਹੋਏ ਨੇ, ਕਹਿੰਦੇ ਆ ਕੇ ਦਵਾ ਕੇ ਲਿਆਉਣਗੇ। ਬਹਿ ਜਾ।
ਅੱਛਾ, ਬਹਿ ਜਾ। ਕੋਈ ਗੋਲੀ ਗੋਲੀ ਹੈ ਹੀ ਨਹੀਂ ਤੇ ਕੋਈ?
ਘਰੇ ਤਾਂ ਕੋਈ ਹੈ ਨਹੀਂ ਸੀ ਭੈਣੇ।
ਉਹ ਲੂਣ ਤੇ ਖੰਡ ਜੀ ਕਹਿੰਦੇ ਹੁੰਦੇ ਨੇ,
ਉਹ ਕਹਿੰਦੀ ਤੀ ਵੀਰਪਾਲ, ਕਹਿੰਦੀ ਮੈਂ ਦਿੰਨੀ ਆ ਘੋਲ ਕੇ।
ਉਹ ਲੈ ਲੈਂਦੀ।
ਉਹ ਵੀ ਲਊਂਗੀ ਹੁਣ। ਏ ਹਾਏ।
ਉਹਦੇ ਨਾਲ ਵੀ ਸੈੱਟ ਹੋ ਜਾਂਦਾ ਹੈ।
ਹਾਂ, ਕਹਿੰਦੀ ਤੀ ਵੀਰਪਾਲ ਮੈਂ ਦਿੰਨੀ ਆ ਕਹਿੰਦੀ।
ਅਵਤਾਰ ਤੇ Gogi ਕਿੱਧਰ ਗਏ? ਤੈਨੂੰ ਦਵਾਈ ਦਵਾ ਲੈਂਦੇ। ਜਿਆਦੇ ਔਖੀ ਤਾਂ ਨਹੀਂ ਤੂੰ?
ਨਾ, ਉਹ ਤਾਂ ਭੈਣੇ ਠੀਕ ਆ ਮੈਂ।
ਹਾਂ।
ਉਹ Gogi ਤਾਂ ਬਾਪੂ ਨੂੰ ਪੈਨਸ਼ਨ ਜੀ ਦਵਾਉਣ ਵਗ ਗਿਆ।
ਹਾਂ।
ਤੇ ਉਹ ਅਵਤਾਰ ਕਹਿੰਦੇ ਮੋਟਰਸਾਈਕਲ ਖਰਾਬ ਹੋ ਗਿਆ ਇੱਕ, ਉਹ ਸਮਰਾਉਣ ਵਗ ਗਿਆ।
ਅੱਛਾ।
ਤੇ ਹੁਣ ਜਦੋਂ ਆਉਣਗੇ ਉਦੋਂ ਦਵਾਈ ਦਵਾ ਕੇ ਲਿਆਉਣਗੇ।
ਲਾ ਆ ਗਿਆ ਮੁੰਡਾ, ਇਹਨੂੰ ਭੇਜ ਦਿੰਦੀ, ਜਿਆਦੇ ਔਖੀ ਹੈ ਜੇ।
ਨਾ, ਅੱਗੇ ਨਾਲੋਂ ਤਾਂ ਭੈਣੇ ਠੀਕ ਹੈ ਹੁਣ ਮਾੜਾ ਜਿਹਾ।
ਠੀਕ ਹੈ, ਚੰਗਾ ਫਿਰ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ। ਭੈਣੇ, ਤੂੰ ਕਿਵੇਂ ਆ ਗਈ? ਤੇਰਾ ਕਿਵੇਂ ਜੀ ਕਰਿਆ ਅੱਜ ਆਉਣ ਨੂੰ?
ਫਿਰ ਤੂੰ ਤਾਂ ਨਹੀਂ ਗੇੜਾ ਮਾਰਿਆ, ਫਿਰ ਮੈਂ ਇਹ ਘਰੇ ਸੀਗਾ, ਮੈਂ ਇਹਨੂੰ ਕਿਹਾ ਮੈਨੂੰ ਤੂੰ ਛੱਡ ਕੇ ਆ ਉਧਰ ਭੈਣ ਕਨੀ, ਮੈਂ ਪਤਾ ਸੁਤਾ ਲਵਾਂ ਕੋਈ ਢਿੱਲ ਮੱਠ ਤਾਂ ਨਹੀਂ ਹੈਗੀ ਇਹਨਾਂ ਦੇ।
ਉਹੀ ਭੈਣੇ, ਟਾਈਮ ਹੀ ਨਹੀਂ ਲੱਗਦਾ ਹੈਗਾ, ਢਿੱਲ ਮੱਠ ਤਾਂ ਖੈਰ ਠੀਕ ਹੈ।
ਹੋਰ ਇਹ ਘਰੇ ਸੀਗਾ, ਮੈਂ ਕਿਹਾ ਟਾਈਮ ਜਾ ਕੱਢ ਕੇ ਚੱਲ ਆਪਾਂ ਜਾਈ ਆਉਂਦੇ ਆ ਧੁੱਪ ਤੋਂ ਪਹਿਲਾਂ ਪਹਿਲਾਂ। ਧੁੱਪ ਚੜ ਜਾਂਦੀ ਆ, ਫਿਰ ਨਿਕਲਣ ਨੂੰ ਜੀ ਨਹੀਂ ਕਰਦਾ ਕਿਸੇ ਪਾਸੇ।
ਚੱਲ ਭੈਣੇ, ਵਧੀਆ ਕੀਤਾ ਤੂੰ ਜਿਹੜੇ ਤੂੰ ਆ ਗਈ।
ਲੋ, ਪਾਣੀ ਪੀ ਲਓ। ਅਵਤਾਰ ਵੀਰ ਜੀ ਵੀ ਆ ਗਏ ਮੋਟਰਸਾਈਕਲ ਠੀਕ ਕਰਾ ਕੇ।
ਫਿਰ ਤੂੰ ਐਂ ਕਰ ਪੁੱਤ, ਉੱਧਰ ਬਹਿ ਜਾਈਂ ਉਹਦੇ ਕੋਲ ਜਾ ਕੇ, ਚੰਗਾ?
ਠੀਕ ਆ ਮਾਸੀ।
ਤੂੰ ਚਾਹ ਬਣਾ ਲਈ।
ਹਾਂ, ਮੈਂ ਚਾਹ ਬਣਾਉਣੀ ਆ।
ਸਿੰਦਰੇ, ਮੇਰਾ ਤਾਂ ਬਾਲੇ ਜੀ ਕਰਦਾ ਪਿੰਡ ਜਾਣ ਨੂੰ, ਪਿੰਡ ਨਾ ਜਾਏ ਜੀ ਆਪਾਂ?
ਜੀ ਤਾਂ ਭੈਣੇ ਮੇਰਾ ਵੀ ਬਥੇਰਾ ਕਰਦਾ ਹੈ। ਗੱਲ ਕਰ, ਟਾਈਮ ਹੀ ਨਹੀਂ ਲੱਗਦਾ ਹੈ, ਹੁਣ ਕਿਹੜੇ ਵੇਲੇ ਜਾਵਾਂਗੇ?
ਇੱਥੋਂ ਤੜਕੇ 6:30 ਵਾਲੀ ਚੜ ਜਾਂਗੇ, ਆਥਣੇ ਉੱਥੋਂ 4 ਵਾਲੀ ਉਧਰੋਂ ਚੜ ਜਾਂਗੇ, ਆਥਣ ਨੂੰ ਮੁੜ ਆਵਾਂਗੇ ਠੰਡੇ ਠੰਡੇ।
ਬਾਪੂ ਜੀ ਤਾਂ ਹੁਣ ਉਮਰ ਜੀ ਹੋ ਰਹੀ ਹੈ ਦੇਖ ਹਨਾ, ਉਹ ਤਾਂ ਕਿਸੇ ਪਾਸੇ ਜਾਇਆ ਨਹੀਂ ਜਾਂਦਾ। ਹੁਣ ਦੁੱਖ ਦੇ ਸੁੱਖ ਦੇ ਭੈਣੇ ਮੈਨੂੰ ਹੀ ਜਾਣਾ ਪੈਂਦਾ ਹੈ। ਆਹੀ ਭੈਣੇ ਕੰਮਾਂ ਧੰਦਿਆਂ ਜਾਂ ਤੋਂ ਬੇਲ ਹੀ ਨਹੀਂ ਮਿਲਦੀ ਹੈਗੀ, ਕੀ ਕਰੀਏ? ਜਾਣ ਨੂੰ ਤਾਂ ਬਥੇਰਾ ਜੀ ਕਰਦਾ ਹੈ।
ਹੁਣ ਐ ਪੜੀਏ, ਬਾਪੂ ਜੀ ਦੇ ਤਾਂ ਹੁਣ ਔਖਾ ਹੈ ਜਾਣਾ, ਉਹ ਤਾਂ ਹੁਣ ਜਾ ਹੀ ਨਹੀਂ ਸਕਦਾ, ਹੁਣ ਜਾਣਾ ਤਾਂ ਤੈਨੂੰ ਹੀ ਪੈਂਦਾ ਫਿਰ।
ਫਿਰ ਆਪਾਂ ਦੇਖਾਂਗੇ, ਬਾਗ ਚੱਲਾਂਗੇ ਜਦ ਟਾਈਮ ਜਿਹਾ ਕੱਢ ਕੇ।
ਉਹ ਕਿਤੇ ਟਾਈਮ ਕੱਢ ਕੇ ਚੱਲਾਂਗੇ।
ਹਾਂ, ਬਾਗ ਚੱਲਾਂਗੇ, ਕੋਈ ਨਾ।
ਕੀ ਹਾਲ ਆ ਬਾਈ?
ਕੀ ਹਾਲ ਆ ਮਰਤਾ?
ਉਹ ਠੀਕ ਆ ਬਾਈ?
ਠੀਕ ਠਾਕ ਆ। ਕਦੋਂ ਆਇਆ ਸੀ?
ਹੁਣੀ ਆਇਆ ਬਾਈ, ਬਸ 20 ਕੁ ਮਿੰਟ ਹੋ ਗਏ।
ਕੱਲੇ ਹੀ ਆਇਆ ਕਿ ਮਾਸੀ ਵੀ ਆਈ ਆ ਨਾਲ?
ਨਾ, ਮੰਮੀ ਵੀ ਆਈ ਹੈਗੀ, ਉੱਧਰ ਬੈਠੇ ਨੇ।
ਅੱਛਾ, ਉਹ ਠੀਕ ਸੀ?
ਹਾਂ।
ਵਧੀਆ।
ਹਾਂ, ਵਧੀਆ ਵਧੀਆ, ਸਾਰੇ ਠੀਕ ਆ।
ਚੱਲ ਫਿਰ ਮੈਂ ਮਿਲ ਲਾਂ ਮਾਸੀ ਨੂੰ।
ਹਾਂ, ਕੋਈ ਗੱਲ ਨਹੀਂ।
ਬੈਠ ਤੂੰ।
ਹਾਂ, ਬੈਠਾ ਮੈਂ।
ਕੱਪੜੇ ਦਾ ਆ ਗਏ ਤੁਸੀਂ?
ਹਾਂ।
ਹੋ ਗਿਆ ਮੋਟਰਸਾਈਕਲ ਠੀਕ?
ਉਹਦਾ ਪਲੱਗ ਸਾਂਢ ਸੀ, ਹੋ ਗਿਆ। ਹਾਂ।
ਅੱਛਾ।
ਤੇ ਮਾਸੀ ਕਿਹੜੇ ਕਮਰੇ 'ਚ ਹੈ?
ਕਿਹੜੀ ਮਾਸੀ? ਜੀਤੋ ਮਾਸੀ?
ਹਾਂ, ਤੈਨੂੰ ਪਤਾ ਨਹੀਂ?
ਨਾ, ਮੈਨੂੰ ਤਾਂ ਨਹੀਂ ਪਤਾ।
ਮਾਸੀ ਆ ਰਹੀ ਹੈਗੀ।
ਅੱਛਾ, ਮੈਂ ਤਾਂ ਨਾ ਫਿਰ ਉਧਰ ਮਸ਼ੀਨ 'ਚ ਕੱਪੜੇ ਜੇ ਧੋਈ ਜਾਂਦੀ ਸੀਗੀ, ਮੈਨੂੰ ਤਾਂ ਪਤਾ ਨਹੀਂਗਾ ਵੀ ਮਾਸੀ ਆ ਰਹੇ ਨੇਗੇ।
ਅੱਛਾ, ਚੱਲ ਮੈਂ ਤਾਂ ਮਾਸੀ ਨੂੰ ਮਿਲਦਾ ਫਿਰ, ਮਾਸੀ ਆ ਰਹੀ ਹੈਗੀ।
ਚਲੋ ਫਿਰ ਮੈਂ ਵੀ ਬਾਅਦ ਚੱਲਦੀ ਹਾਂ।
ਤੂੰ ਹੁਣ ਅਵਤਾਰ ਆ ਗਿਆ, ਕਾਹਲ ਨਾ ਕਰੀ, ਦਵਾਈ ਲਿਆਈ।
ਨਹੀਂ ਭੈਣੇ, ਮੈਂ ਠੀਕ ਆ ਹੁਣ ਅੱਗੇ ਨਾਲੋਂ ਤਾਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਮਾਸੀ।
ਹੋਰ ਸਾਰੇ ਠੀਕ ਸੀ?
ਹੋਰ ਠੀਕ ਆ? ਹਾਂ, ਤੁਸੀਂ ਠੀਕ ਹੋ?
ਠੀਕ ਹੈ, ਵਧੀਆ।
ਹਾਂ ਠੀਕ ਹੈ।
ਤੂੰ ਕਿੱਥੇ ਰਹੀ?
ਮੈਂ ਕੱਪੜੇ ਜੇ ਧੋਈ ਜਾਂਦੀ ਸੀ, ਮੈਨੂੰ ਤਾਂ ਪਤਾ ਹੀ ਹੋਣ ਲੱਗਿਆ ਹੈਗਾ।
ਅੱਛਾ, ਤੂੰ
ਹਾਂ।
ਮੈਂ ਤਾਂ ਆਇਆਗਾ, ਮੋਟਰਸਾਈਕਲ ਖਰਾਬ ਹੋ ਗਿਆ ਸੀ, ਉਹ ਠੀਕ ਕਰਾ ਕੇ ਆਇਆਗਾ।
ਕਰਾ ਲਿਆ?
ਗੋਡੇ ਠੀਕ ਹੈ ਤੇਰੇ ਹੁਣ?
ਜੇ ਗੋਡੇ ਠੀਕ ਹੁੰਦੇ, ਜਵਾਕ ਨੂੰ ਕਾਹਨੂੰ ਨਾਲ ਲਿਆਉਂਦੀ ਹੈ? ਤੇਲ ਤੂਲ ਜਾਂ ਮਲੀ ਜਾਂਦੇ, ਘਰੇ ਤਾਂ ਫਿਰਦੀ ਰਹਿੰਦੀ ਆ, ਬਾਹਰ ਨਹੀਂ ਤੁਰਿਆ ਜਾਂਦਾ।
ਫਿਰ ਤਾਂ ਵੱਧ ਖਰਾਬ ਹੋ ਰਹੇ ਹੈਗੇ।
ਹੋਰ ਦਮ ਚੜਦਾ ਇੱਕ।
ਮਾਸੀ ਤੂੰ ਵਧੀਆ ਕਿਸੇ ਵੱਡੇ ਹਸਪਤਾਲ 'ਚੋਂ ਦਵਾਈ ਲੈ ਲੈ ਫਿਰ, ਉਹ ਏਮਜ ਵਰਗੇ ਹਸਪਤਾਲਾਂ 'ਚ ਗੋਡਿਆਂ ਦਾ ਕਿੰਨਾ ਵਧੀਆ ਦਾ ਇਲਾਜ ਕਰਦੇ ਹੈਗੇ, ਉੱਥੋਂ ਲਿਆ ਦਵਾਈ ਫਿਰ।
ਇਹ ਨਹੀਂ ਅਵਤਾਰ ਠੀਕ ਹੁੰਦੇ, ਇਹ ਤਾਂ ਜਦੋਂ ਤੁਹਾਡੇ ਵਰਗੇ ਚਾਰ ਭਾਈ ਸਿਵਿਆਂ 'ਚ ਛੱਡੇ ਉਦੋਂ ਠੀਕ ਹੋਣਗੇ।
ਨਾ ਨਾ ਮਾਸੀ, ਤੂੰ ਤਾਂ ਉਹੀ ਉਹ ਕਰੀ ਜਾਂਦੀ ਹੈਗੀ, ਕਿੱਡੇ ਕਿੱਡੇ ਹਸਪਤਾਲ, ਕਿੱਡੇ ਕਿੱਡੇ ਡਾਕਟਰ ਹੈ, ਗੋਡਿਆਂ ਦਾ ਇਲਾਜ ਕਰੀ ਜਾਂਦੇ ਆ, ਹੁਣ ਤਾਂ ਜਮਾਂ ਡਿੱਗੇ ਪਏ ਗੋਡਿਆਂ ਵਾਲੇ ਤੁਰਨ ਲਾਤੇ।
ਵੀਰਪਾਲ, ਤੂੰ ਆਹ ਕੱਪੜੇ ਧਰਿਆ।
ਠੀਕ ਹੈ ਮੰਮੀ, ਤੇਰੇ ਆਉਣੀ।
ਇਹ ਤਾਂ ਗੋਡੇ ਤਾਂ ਹੁਣ ਜਿਵੇਂ ਹੈਗੇ ਹੈਗੇ ਠੀਕ ਨੇ, ਤੂੰ ਆਪਦੇ ਫਸਲਵਾੜੀ ਦੀ ਦੱਸ ਦੇ ਮੈਨੂੰ ਗੱਲ ਕਿਵੇਂ ਹੈ।
ਮਾਸੀ ਫਸਲ ਤਾਂ ਪੂਰੀ ਵਧੀਆ ਹੈ, ਮਿਹਰ ਹੈ ਪਰਮਾਤਮਾ ਦੀ।
ਬੇਬੇ ਚੱਲੀਏ?
ਅਮਰ ਚਾਹ ਬਣੀ ਜਾਂਦੀ ਹੈ, ਚਾਹ ਚੂਹ ਪੀ ਕੇ ਜਾਇਓ।
ਨਾ ਬਾਈ, ਅੱਜ ਸਪਰੇਅ ਕਰਨੀ ਹੈਗੀ ਮੱਕੀ ਤੇ, ਬੇਬੇ ਬਾਹਲਾ ਕਰਨ ਲੱਗ ਗਈ ਵੀ ਚੱਲੀਏ ਚੱਲੀਏ।
ਅੱਛਾ, ਸਪਰੇਅ ਕਰਨੀ ਆ ਫਿਰ।
ਕੋਈ ਨਹੀਂ, ਆਥਣੇ ਕਹੀਦੇ ਉਹਨਾਂ ਨੂੰ ਵੀ ਆਥਣੇ ਆ ਜਾਣਗੇ।
ਕਿਉਂ ਬੇਬੇ ਜਵਾਕਾਂ ਵਾਲੀਆਂ ਗੱਲਾਂ ਕਰਦੀਆਂ ਤੂੰ? ਉਹਨਾਂ ਨੂੰ ਟਾਈਮ ਦੇ ਰੱਖਿਆ ਹੈਗਾ ਮੈਂ।
ਮਾਸੀ ਇਹ ਸਪਰੇਅ ਸ਼ੁਰੂ ਵਾਲੇ ਕੰਮ ਤਾਂ ਜੋ ਟਾਈਮ ਨਾਲ ਹੀ ਹੋ ਜਾਣਾ, ਟਾਈਮ ਨਾਲ ਹੀ ਚੰਗੇ ਹੁੰਦੇ ਨੇ।
ਲੈ ਚੰਗਾ ਭੈਣੇ ਫਿਰ।
ਜਾਂਦੇ ਹੋ?
ਹਾਂ, ਅਸੀਂ ਜਾਂਦੇ ਹਾਂ ਕਿ ਤੁਸੀਂ ਆ ਜਾਓ, ਗੇੜਾ ਮਾਰੇ ਚੰਗਾ, ਤੁਸੀਂ ਮਿਲੇ ਆਇਓ।
ਨਾ ਕੋਈ ਆਵਾਂਗੇ ਭੈਣੇ।
ਹੋਰ
ਆਇਆ ਬੇਬੇ, ਮੈਂ ਕੱਢਦਾ ਮੋਟਰਸਾਈਕਲ।
ਚੱਲ ਭਾਈ, ਟਾਈਮ ਜੇ ਤੇ ਉੱਪੜ ਜਾਂਗੇ। ਇਹ ਤਾਂ ਕੰਮ ਤਾਂ ਕਰਨੀ ਨੇ ਭਾਈ ਹੁਣ, ਰੇਹਾਂ ਸਪਰੇਹਾਂ ਦੇ ਕੰਮ ਨੇ ਜਿਹੜੇ। ਲੈ ਚੰਗਾ ਫਿਰ, ਐਨ ਦਵਾਈ ਦੂਈ ਦਵਾ ਲਿਓ, ਤਾਂ ਬਲੱਡ ਜਾ ਵਾਲਾ ਘਟ ਜਾਂਦਾ ਹੈ।
ਚੰਗਾ ਮਾਸੀ।
ਨਹੀਂ, ਤੂੰ ਫਿਕਰ ਨਾ ਕਰ ਭੈਣੇ, ਮੈਂ ਅੱਗੇ ਨਾਲੋਂ ਮੈਨੂੰ ਠੀਕ ਆ ਗਈ ਮੈਂ।
ਆਹੋ, ਠੀਕ ਤਾਂ ਹੈਗੀ ਆ, ਦਵਾਈ ਵਧੀਆ ਲਿਆਈ ਡਾਕਟਰ ਤੋਂ।
ਕੋਈ ਨਾ, ਤੂੰ ਨਾ ਫਿਕਰ ਕਰੀ ਜੀ, ਦਵਾਈ ਤਾਂ ਦਵਾ ਦੇਣਗੇ।
ਆਹੋ ਹਾਂ,
ਚੰਗਾ ਅਮਰ ਦਾ।
ਠੀਕ ਆ ਬਾਈ। ਠੀਕ ਆ ਮਾਸੀ।
ਚੰਗਾ।
ਇਹਨੂੰ ਤਾਂ ਛਾਵੇਂ ਖੜਾਉਣਾ ਪਈ।
ਤੂੰ ਪੁੱਤ Gogi ਨੂੰ ਫੋਨ ਲਾ ਕੇ ਪੁੱਛ ਲੈਂਦਾ ਕਿੱਥੇ ਰਹਿ ਗਿਆ ਉਹ।
ਪੁੱਛ ਲੈਣਾ, ਕਿਸੇ ਮੁੰਡੇ ਮੰਡੇ ਕੋਲੇ ਖੜ ਗਿਆ ਹੋਊਗਾ, ਕਰ ਦਾਂਗਾ, ਦੇਖਦਾ ਫੋਨ ਚੱਕਦਾ ਕਿ ਨਾ।
ਹੋਰ ਪੁੱਤ, ਧੁੱਪੀ ਵਾਲੀ ਹੈ, ਦੇਖੀ ਜਿਵੇਂ ਸੂਰਜ ਜਮਾ ਸਿਰ ਤੇ ਆ ਗਿਆ।
ਹੋਰ ਦੇਖਦਾ।
ਦੇਖ ਕਿੱਥੇ ਆ ਗਿਆ।
ਲੱਗਦਾ ਗਿਆ ਫੋਨ।
ਐਵੇਂ ਨੀ ਦੇਖਦਾ ਵੀ ਗਰਮੀ ਵਾਲੀ ਹੈ।
ਹੈਲੋ।
ਹਾਂ ਬਾਈ।
ਹਾਂ Gogi, ਕਿੱਥੇ ਆ?
ਬਸ ਆਉਣੇ ਆ ਅਸੀਂ।
ਬੜਾ ਟਾਈਮ ਲਾਤਾ ਯਾਰ, ਕਿਹਦੇ ਕੋਲੇ ਬਹਿ ਗਿਆ ਤੂੰ?
ਮੈਂ ਕਾਹਨੂੰ ਬਹਿ ਗਿਆ, ਪਹਿਲਾਂ ਤਾਂ ਬੈਂਕ 'ਚ ਭੀੜ ਸੀ।
ਅੱਛਾ।
ਬਾਪੂ ਆਪਦੇ ਯਾਰ ਦੋਸਤਾਂ ਨੂੰ ਮਿਲਣ ਲੱਗ ਗਿਆ, ਉੱਥੇ ਫੌਜੀ ਆਏ ਹੋਏ ਸੀ ਹੋਰ ਪੈਨਸ਼ਨਾਂ ਲੈਣ।
ਉਹ ਗਰਮੀ ਵਾਲੀ ਆ ਯਾਰ, ਤੂੰ ਲੈ ਕੇ ਆ ਜਾ।
ਆਉਣੇ ਆ ਬਸ, ਅਸੀਂ ਚੱਲਦੇ ਆ ਬਸ।
ਉਹ ਕਿੰਨੇ ਟਾਈਮ ਤੱਕ ਆ ਜਾਓਗੇ?
ਬਸ ਆ ਜਾਂਗੇ ਅੱਧੇ ਘੰਟੇ 'ਚ, 15-20 ਮਿੰਟਾਂ 'ਚ।
ਠੀਕ ਹੈ, ਚਲ ਆ ਜਾਓ ਫਿਰ ਟਾਈਮ ਨਾਲ।
ਹੋਰ ਕਿਤੇ ਬਾਪੂ ਨਾ ਬਿਮਾਰ ਹੋ ਜਾਏ ਇੰਨੀ ਗਰਮੀ 'ਚ।
ਆਉਂਦੇ ਆ ਬਸ, ਕਹਿੰਦਾ 15 ਕੁ ਮਿੰਟਾਂ ਚ ਆ ਜਾਣੇ ਵੀ।
ਹੋਰ
ਬਾਪੂ ਟਾਈਮ ਬੜਾ ਲਵਾਤਾ ਤੈਂ।
ਉਹ ਟਾਈਮ ਤੂੰ ਲਵਾਇਆ ਯਾਰ, ਤੂੰ ਜੇ ਸਵੇਰੇ ਜਲਦੀ ਉੱਠਿਆ ਹੁੰਦਾ, ਜਲਦੀ ਆਪਾਂ ਚੱਲੇ ਹੁੰਦੇ, ਫਿਰ ਇੰਨਾ ਟਾਈਮ ਨਹੀਂ ਲੱਗਣਾ ਸੀ।
ਜਲਦੀ ਦੀ ਗੱਲ ਨਹੀਂ, ਤੂੰ ਪਹਿਲਾਂ ਦੋਸਤਾਂ ਲਈ ਬਹਿ ਗਿਆ, ਅਵਤਾਰ ਦੇ ਮੈਨੂੰ ਫੋਨ ਆਈ ਗਏ।
ਦੋਸਤਾ ਤੈਨੂੰ ਪਤਾ ਫਿਰ ਫੌਜ ਕਰਕੇ ਬਣ ਹੀ ਜਾਂਦੇ ਨੇ ਨਾ। Gogi ਕੌਣ ਸੀ ਉਹ? ਲਮਾਇਆ ਫੌਜੀ ਸੀ।
ਹਾਂ ਹਾਂ ਬਾਪੂ।
ਉਹ ਯਾਰ ਆ ਮੇਰਾ ਪੱਕਾ ਆੜੀ ਆ।
ਅੱਛਾ, ਤੇਰੇ ਨਾਲ ਹੀ ਸੀ ਬਾਪੂ ਉਹ?
ਹਾਂ, ਅਸੀਂ ਇਕੱਠਿਆਂ ਨੇ ਬਹੁਤ ਜੰਗਾਂ ਲੜੀਆਂ ਨੇ।
ਅੱਛਾ ਅੱਛਾ, ਚੱਲ ਇੱਧਰ ਹੀ ਬਾਪੂ ਏਸੀ ਵਾਲੀ ਚ ਬਹਿ ਜਾ ਤੂੰ, ਪਾਣੀ ਪੂਣੀ ਲਿਆ ਨਾ ਤੈਨੂੰ।
ਹਾਂ ਹਾਂ, ਗਰਮੀ ਬਹੁਤ ਆ।
ਹੂੰ, ਬਾਹਲੀ ਗਰਮੀ ਤੇ ਬਾਹਲੀ ਵਧੀ ਪਈ ਆ।
ਆ ਜਾਓ ਬਾਪੂ ਜੀ, ਇੱਥੇ ਪੈ ਜਾਓ, ਆ ਜਾਓ।
ਨਹੀਂ ਨਹੀਂ ਭਾਈ, ਤੁਸੀਂ ਆਰਾਮ ਕਰੋ, ਕੋਈ ਗੱਲ ਨਹੀਂ।
ਨਹੀਂ ਨਹੀਂ, ਮੈਂ ਉਧਰ ਪੈ ਜੂੰਗੀ, ਤੁਸੀਂ ਪੈ।
ਮੈਂ ਪੈ ਜਾਣਾ ਉਧਰ।
ਨਹੀਂ, ਤੁਸੀਂ ਪੈ ਜਾਓ, ਮੈਂ ਵਗ ਜਾਣੀ ਉਧਰ।
ਉਹ ਯਾਰ ਗਰਮੀ ਜੀ ਬੜੀ ਹੈ। ਉਹ Gogi, ਉਹ Gogi, ਏਸੀ ਨਹੀਂ ਚਲਾਇਆ?
ਚਲਾਉਣਾ ਬਾਪੂ, ਹੁਣ ਤਾਂ ਆਇਆ ਮੈਂ ਤੇਰੇ ਨਾਲ।
ਚਲਾ ਚਲਾ ਇਹਨੂੰ, ਗਰਮੀ ਬਹੁਤ ਹੈਗੀ।
ਲੈ ਬਾਪੂ, ਲੱਗਣਗੇ 5 ਮਿੰਟਾਂ ਚ ਹੋ ਜੂ ਸੈੱਟ ਇਹ, ਠੰਡਾ ਕਰ ਦੂ।
ਠੀਕ ਹੈ ਠੀਕ ਹੈ, ਪਾਣੀ ਪੂਣੀ ਲਿਆ ਫਿਰ।
ਲਿਆਉਣਾ ਲਿਆਉਣਾ। ਅਵਤਾਰ, ਓਏ ਅਵਤਾਰ, ਆ ਲੈ ਪੈਸੇ।
ਹਾਂ Gogi. ਤੂੰ ਐਂ ਕਰ ਯਾਰ, ਉੱਥੇ ਅਮਨ ਹੋਰਾਂ ਨੂੰ ਫੜਾ ਦੇ, ਜੇ ਲੋੜ ਹੋਈ ਤਾਂ ਆਪਾਂ ਫੜ ਲਾਂਗੇ।
ਉਹ ਅੱਧੇ ਕੁ ਤਾਂ ਬਾਪੂ ਨੇ ਰੱਖ ਲਏ ਵਿੱਚੋਂ,
ਚੱਲ ਕੋਈ ਨਹੀਂ, ਬਾਪੂ ਤੋਂ ਵੀ ਆਪੇ ਹੀ ਫੜਦੇ ਆ, ਫੇਰ ਫੜ ਦਾਂਗੇ। ਤੂੰ ਅਮਨ ਹੋਰਾਂ ਨੂੰ ਫੜਾ ਦੇ ਨਾ।
ਫੜਾ ਦੂੰ ਤਾਂ। ਚੱਲ
ਹੋਰ ਕਿਉਂਕਿ ਬਾਪੂ ਠੀਕ ਰਿਹਾ, ਕੋਈ ਤਕਲੀਫ ਤਾਂ ਨਹੀਂ ਹੋਈ? ਇਹਦਾ ਟੈਂਪਰੇਚਰ ਵੀ ਬਾਹਲਾ ਯਾਰ, 44 ਆ, ਗਰਮੀ ਬਾਹਲੀ ਜ਼ਿਆਦਾ ਸੀ ਇਹ ਤਾਂ।
ਤਕਲੀਫ ਕੀ ਹੋਣੀ ਹੈ ਬਾਪੂ ਨੂੰ, ਬਲਤਾ ਦੇ ਯਾਰ ਦੋਸਤਾਂ ਨੂੰ ਮਿਲ ਲਿਆ, ਉੱਥੇ ਖੁਸ਼ ਹੋ ਗਿਆ ਪੂਰਾ।
ਅੱਛਾ,
ਫਿਰ ਜੂਸ ਪਿਆ ਤਾ ਮੈਨੂੰ ਆ ਕੇ ਇੱਧਰ, ਵਧੀਆ ਫਿੱਟ ਹੈ ਹੁਣ। ਆਉਣ ਸਾਰ ਮੈਂ ਏਸੀ ਛੱਡਤਾ, ਮੈਂ ਪੈ ਜਾ ਬਾਪੂ ਉਰੇ।
ਪਤਾ ਊਂ ਤਾਂ ਕਰੜਾ ਬਾਪੂ, ਫੌਜ ਚੋਂ ਆਇਆ ਨਾ।
ਹੋਰ ਦਬਦਾ ਨਹੀਂ, ਮੈਨੂੰ ਕਹਿੰਦਾ ਤੁਸੀਂ ਦਬੀ ਜਾਂਦੇ ਹੋ ਗਰਮੀ ਗੁਰਮੀ ਮੈਨੂੰ ਹੀ ਲੱਗਦੀ ਕਹਿੰਦਾ।
ਚੱਲ ਫਿਰ ਮੈਂ ਤਾਂ ਯਾਰ ਖੇਤ ਖੁਦ ਜਾਣਾਗਾ, ਮੈਂ ਤਾਂ ਪੈਣਾਗਾ, ਤੂੰ ਵੀ ਕਰ ਲੈ ਆਰਾਮ ਯਾਰ।
ਚੱਲ ਮੈਂ ਫੜਾਉਣਾ। ਚੰਗਾ।
ਆਵਣਾ ਆ ਲੈ ਪੈਸੇ। ਆਏ ਹਾਏ, 30,000 10 ਬਾਪੂ ਨੂੰ ਰੱਖ ਲਏ।
ਅੱਛਾ।
ਹਾਂ।
ਸਾਂਭਦਾ ਮੈਨੂੰ?
ਹਾਂ, ਸਾਂਭਦੇ।
ਅਸੀਂ ਮਾਨਸਾ ਜਾਵਾਂਗੇ, ਮੈਂ ਤੇ ਵੀਰਪਾਲ।
ਹਾਂ।
ਕੱਪੜੇ ਕੁਪੜੇ ਲੈਣ।
ਮਾਨਸਾ ਵਾਸਤੇ ਨਹੀਂ ਹੈਗੇ ਇਹ ਇਕੱਲੇ ਸੋਡੇ ਨਹੀਂ, ਜੇ ਸਾਰੇ ਸੌਦੇ ਪੱਤੇ ਦੇ ਵੀ ਨੇ, ਉਹਨਾਂ ਨੂੰ ਵੀ ਦੇਣੇ ਨੇ।
ਚੰਗਾ ਫਿਰ ਮੈਂ ਸਾਂਭ ਦਿੰਦੀ ਹਾਂ ਅਲਮਾਰੀ 'ਚ।
ਹਾਂ, 30,000 ਦੇ ਹੁੰਦੇ ਕੱਪੜੇ ਥੋੜੇ ਲਿਆਉਂਗੇ ਇਕੱਲੇ।
30,000 ਦੇ ਥੋੜੀ ਹੋਣਗੇ, ਵੈਸੇ ਕਹਿਣੀ ਆ ਵੀ ਅਸੀਂ ਜਾਵਾਂਗੇ।
ਹਾਂ, ਨਾਲੇ ਐਂ ਕਰ, ਬਾਪੂ ਨੂੰ ਮੈਂ ਪਾਇਆ ਕਮਰੇ 'ਚੋਂ, ਥੱਕਿਆ ਪਿਆ ਹੈਗਾ, ਜੂਸ ਪਿਆ ਲਿਆ ਸੀ, ਮੈਨੂੰ ਚਾਹ ਜੀ ਕਰਕੇ ਦੇ ਦੇ, ਫਿਰ ਪੈ ਜੂ ਘੰਟਾ ਸੌਂ ਜੂਗਾ।
ਹਾਂ ਕਰ ਦਿੰਦੀ ਆ। ਊਂ ਮੈਂ ਇੱਕ ਗੱਲ ਸੋਚਦੀ ਆ, ਆਪਣਾ ਤਾਂ ਖਰਚਾ ਬਾਪੂ ਕਰਕੇ ਹੀ ਚੱਲੀ ਜਾਂਦਾ, ਜੇ ਕਿਤੇ ਇਹਨਾਂ ਦੀ ਪੈਨਸ਼ਨ ਨਾ ਆਉਂਦੀ ਹੁੰਦੀ ਫਿਰ ਤਾਂ ਔਖਾ ਹੀ ਹੋ ਜਾਂਦਾ।
ਹੋਰ ਹੁਣ ਤਾਂ ਅਸੀਂ ਤਾਂ ਕਹਿਣਾ ਵੀ ਬਾਪੂ ਦੀ ਸੇਵਾ ਕਰਿਆ ਕਰੋ ਪੂਰੀ।
ਅਸੀਂ ਤਾਂ ਬਹੁਤ ਸੇਵਾ ਕਰਦੇ ਹਾਂ ਬਾਪੂ ਜੀ ਦੀ।
ਚਲੋ ਤਾਂ ਵਧੀਆ ਹੈ, ਨਾਲੇ ਐਂ ਕਰ ਚਾਹ ਬਣਾ ਦੇ, ਨਾਲ ਮੈਨੂੰ ਲਿਆ ਦੇ ਪਾਣੀ ਤਾਂ ਨਹੀਂ ਪੀਣ ਨੂੰ, ਮੈਂ ਤਾਂ ਆਪ ਗਰਮੀ ਭੈਂ ਬਾਹਲੀ ਜ਼ਿਆਦਾ ਆ।
ਠੀਕ ਆ, ਲਿਆਉਣੀ। ਬਾਪੂ ਜੀ ਲਓ ਪਾਣੀ ਪੀ ਲਓ। ਚਾਹ ਬਣਾ ਦਿਆਂ ਮੈਂ?
ਨਹੀਂ ਬੇਟਾ, ਜੂਸ ਪੀਤਾ ਹੋਏਗਾ, ਨਹੀਂ ਚਾਹ ਨਹੀਂ ਪੀਣੀ।
ਠੀਕ ਹੈ।
ਹਾਏ ਹਾਏ, ਕਿੰਨੀ ਗਰਮੀ ਹੋ ਰਹੀ ਆ, ਬੜਾ ਬੁਰਾ ਹਾਲ ਕਰ ਰੱਖਿਆ ਗਰਮੀ ਨੇ ਤਾਂ, ਇੰਨਾ ਬੁਰਾ ਹਾਲ ਹੈ। ਆ ਇੱਥੇ ਬੈਠੀ ਅਮਰੂਦ ਥੱਲੇ ਪਈ ਆ, ਲੈ ਦੇਖ ਲੈ ਅਮਰੂਦ ਥੱਲੇ ਪਈ ਆ, ਇੰਨੀ ਗਰਮੀ ਹੋ ਰਹੀ ਆ।
ਲੈ ਭੈਣ ਜੀ, ਤੁਸੀਂ ਬਾਲੀ ਦੁਪਹਿਰਾ ਜਿਹਾ ਕਰਤਾ ਹੈ।
ਹੋਰ ਬਸ ਕੰਮ ਧੰਦਿਆਂ 'ਚ।
ਅੱਛਾ, ਹੋਰ ਠੀਕ ਠਾਕ ਦੀ ਸਾਰੇ?
ਹਾਂ ਠੀਕ ਠਾਕ, ਬਾਹਲੀ ਗਰਮੀ ਹੋ ਰਹੀ ਆ ਹਨਾ, ਹੋਰ ਬੁਰਾ ਹਾਲ ਹੋ ਰਿਹਾ ਹੈਗਾ।
ਹੋਰ ਚੱਲ ਅੰਦਰ ਹੀ ਚੱਲ।
ਬਸ ਕੰਮ ਕਰਦੇ ਕਰਦੀ ਹੋ ਗਿਆ ਕਵੇਲਾ।
ਚੱਲ ਭੈਣੇ, ਤੂੰ ਬਾਪੂ ਨਾਲ ਇੰਨੇ ਗੱਲਾਂ ਕਰ ਹੈ, ਮੈਂ ਨਾਲ ਤਾਂ ਪਾਣੀ ਲਿਆਉਣੀ, ਨਾਲ ਚਾਹ ਬਣਾਉਣੀ ਆ।
ਅੱਛਾ, ਸਤਿ ਸ੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਭਾਈ। ਵਧੀਆ ਵਧੀਆ ਜੀ।
ਹੋਰ ਠੀਕ ਹੈ? ਠੀਕ ਰਹਿਣਾ ਹੁਣ?
ਹਾਂ ਹਾਂ ਵਧੀਆ ਬੇਟਾ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਅਮਨ, ਉਹ ਤੇਰੀ ਭੂਆ ਆਈ ਹੈ,
ਹਾਂਜੀ। ਹਾਂ ਮੈਨੂੰ ਲੱਗ ਗਿਆ ਪਤਾ ਮੰਮੀ, ਮੈਂ ਪਾਣੀ ਲਿਆਂਦੀ ਸੀ।
ਨਾਲ ਤਾਂ ਪਾਣੀ ਲੈ, ਠੰਡਾ ਜਿਹਾ ਲੈ ਜੀ ਹੈ, ਤੇ ਉਦੋਂ ਬਾਅਦ ਚ ਚਾਹ ਬਣਾ ਲਈ ਚੰਗਾ।
ਠੀਕ ਹੈ। ਹਾਂ ਠੀਕ, ਬਣਾਉਣੀ। ਵੀਰਪਾਲ।
ਕੀ ਹੈ ਦੀਦੀ, ਕੀ ਗੱਲ ਹੋ ਗਈ?
ਵੀਰ ਜੀ ਕਿੱਥੇ ਗਏ ਨੇ?
ਉਹ ਤਾਂ ਖੇਤ ਗਏ ਨੇਗੇ।
ਅੱਛਾ, ਤੂੰ ਐਵੇਂ ਕਰ, ਉਹਨਾਂ ਨੂੰ ਫੋਨ ਕਰਕੇ ਸੱਦ ਲਾ ਵੀ ਭੂਆ ਜੀ ਆਏ ਨੇ।
ਸੱਦ ਲੈਣੀ ਹੈ ਫਿਰ ਮੈਂ ਫੋਨ ਕਰਕੇ।
ਪਹਿਲਾਂ ਪੂਰੀ ਗੱਲ ਤਾਂ ਸੁਣ ਲਓ।
ਹਾਂ।
ਉਹਨਾਂ ਨੂੰ ਐਂ ਕਹਿ ਦਿਓ ਫੋਨ ਕਰਕੇ ਵੀ ਉਹ ਜਲਦੀ ਘਰੇ ਆ ਜਾਣ, ਬਾਪੂ ਜੀ ਦਾ ਨਹੀਂ ਪਤਾ ਵੀ ਭੂਆ ਜੀ ਨੂੰ ਪੈਸੇ ਦੇ ਦੇਣ।
ਅੱਛਾ, ਚੰਗਾ ਕਹਿ ਦੂੰਗੀ।
ਹੋਰ ਭੈਣੇ, ਠੀਕ ਠਾਕ ਸੀ ਸਾਰੇ?
ਹਾਂ ਸਾਰੇ ਠੀਕ ਠਾਕ ਆ, ਵਧੀਆ।
ਅੱਛਾ, ਮੁੰਡਾ ਵਧੀਆ ਪੜ੍ਹੀ ਜਾਂਦਾ ਹੈ?
ਹਾਂ ਵਧੀਆ ਪੜ੍ਹੀ ਜਾਂਦਾ ਹੈਗਾ।
ਅੱਛਾ, ਹੋਰ ਫਸਲਬਾੜੀ ਵਧੀਆ ਹੋ ਗਈ?
ਹਾਂ ਵਧੀਆ ਹੋ ਗਈ ਹੁਣ ਤਾਂ, ਦੇਖ ਕਣਕ ਵਧੀਆ ਨਿਕਲੀਆਂ ਨੇਗੀਆਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਚੱਲ ਵਧੀਆ ਹੋ ਗਿਆ ਭਾਈ।
ਸਤਿ ਸ੍ਰੀ ਅਕਾਲ ਬਈ, ਹੋਰ ਠੀਕ ਹੈ?
ਹਾਂ ਠੀਕ ਹੈ ਜੀ। ਸੱਚ ਮੰਮੀ, ਇਹ ਚਾਚੀ ਬੁਲਾਈ ਜਾਂਦੇ ਆ ਬਾਹਰ ਤੁਹਾਨੂੰ, ਗੁਆਂਢ ਚੋਂ ਆਏ ਨੇਗੇ, ਉਹਨਾਂ ਨੂੰ ਮਿਲ ਲਓ ਆ ਕੇ।
ਚੱਲ ਚੰਗਾ ਭੈਣੇ, ਮੈਂ ਆਉਣੀ ਆ ਹੈ, ਤੇ ਤੁਸੀਂ ਕਰੋ ਗੱਲਾਂ ਬਾਤਾਂ।
ਚੱਲ ਠੀਕ ਆ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ? ਹਾਂ ਵਧੀਆ, ਠੀਕ ਠਾਕ। ਬਹਿ ਜਾ।
ਹੋਰ ਭੂਆ ਜੀ ਘਰੇ ਠੀਕ ਨੇ ਸਾਰੇ?
ਸਾਰੇ ਠੀਕ ਠਾਕ, ਵਧੀਆ।
ਤਾਂ ਬਾਹਲੇ ਟਾਈਮ ਬਾਅਦ ਗੇੜੇ ਮਾਰੇ ਹੈਗੇ।
ਬਸ ਤੈਨੂੰ ਪਤੀ ਆ, ਘਰੇ ਸਰਦਾ ਨਹੀਂਗਾ। ਇੱਕ ਤਾਂ ਜਵਾਕ ਦੇਖ ਪੜਦਾ ਗਾ।
ਹੈਲੋ, ਸਤਿ ਸ਼੍ਰੀ ਅਕਾਲ ਫੁੱਫੜ ਜੀ। ਹਾਂਜੀ ਠੀਕ ਹੈ। ਹਾਂ ਭੂਆ ਜੀ ਆ ਰਹੇ ਹੈਗੇ। ਹਾਂ ਕਿਵੇਂ ਜੀ? ਅੱਛਾ ਚਲੋ ਕੋਈ ਨਹੀਂ, ਫਿਰ ਮੈਂ ਕਹਿ ਦੇਣਾ ਹੈਗਾ, ਆ ਜਾਣਗੇ ਭੂਆ ਜੀ। ਹਾਂਜੀ ਅੱਛਾ, ਵੀ ਛੇਤੀ 'ਚ ਭੇਜ ਦਈਏ? ਕੋਈ ਨਹੀਂ, ਮੈਂ ਕਹਿ ਦੇਣਾ, ਆ ਜਾਣਗੇ ਜੀ। ਠੀਕ ਹੈ ਜੀ।
ਕਵੇਂ ਆਇਆ ਸੀ ਪੁੱਤ ਫੋਨ? ਤੇਰੇ ਫੁੱਫੜ ਦਾ ਸੀਗਾ?
ਹਾਂ ਭੂਆ ਜੀ, ਫੁੱਫੜ ਦਾ ਫੋਨ ਸੀਗਾ। ਉਹਨਾਂ ਤੁਹਾਡੇ ਗੁਆਂਢੀਆਂ ਦੀ ਬੁੜੀ ਮਰ ਗਈ।
ਕਵੇਂ ਆਇਆ ਸੀ? ਅੱਛਾ।
ਉਹ ਐਂ ਕਹਿੰਦੇ ਸੀ, ਕਹਿੰਦੇ ਵੀ ਹੁਣੀ ਸੰਸਕਾਰ ਕਰਨਗੇ, ਵੀ ਮਾੜਾ ਛੇਤੀ ਭੇਜ ਦਿਓ।
ਲੈ ਮੈਂ ਤਾਂ ਮਸਾਂ ਆਈ ਸੀ ਟਾਈਮ ਚੋਂ ਟਾਈਮ ਕੱਢ ਕੇ, ਹੁਣ ਜਾਣਾ ਪਊਗਾ।
ਹੋਰ ਭੂਆ ਜੀ?
ਇੱਕ ਗਵਾਂਢ ਮੱਥਾ ਗਾ, ਸਰੀਕਾ ਗਾ।
ਹਾਂ ਹਾਂ।
ਫਿਰ ਲੈ ਮੈਂ ਤਾਂ ਜਾਵਾਂ। ਚੰਗਾ ਬਾਪੂ, ਫਿਰ ਫੇਰ ਆਊਂ ਕਿਤੇ, ਫੇਰ ਲਾਉਂਗੀ ਗੇੜਾ।
ਠੀਕ ਆ ਭਾਈ। ਠੀਕ ਆ ਬੇਟਾ, ਕੋਈ ਗੱਲ ਨਹੀਂ।
ਚੰਗਾ ਚੰਗਾ, ਸਤਿ ਸ੍ਰੀ ਅਕਾਲ ਬਾਪੂ।
ਠੀਕ ਆ, ਠੀਕ ਆ। ਪਤਾ ਗੱਲ ਸੁਣ।
ਹਾਂ ਭੂ, ਕੀ ਹੈ?
ਉੱਥੇ ਬਟੂਆ ਪਿਆ ਮੇਰਾ ਤੇ 500 ਰੁਪਏ ਕੱਟ ਕੇ ਤੇਰੀ ਭੂਆ ਨੂੰ ਦੇ ਦੇ।
ਦੇ ਦੇਣਾ ਭੂਆ ਮੈਂ।
ਹਾਂ ਠੀਕ ਆ।
ਮੈਂ ਤਾਂ ਜਾਂਦੀ ਹਾਂ।
ਭੂਆ ਜੀ ਜਾਂਦੇ ਹੋ?
ਹਾਂ ਵੀਰਪਾਲ, ਜਾਂਦੇ ਆਂਗੇ। ਉਹ ਸਾਡੇ ਘਰਾਂ 'ਚ ਨਾ ਮਰਗਤ ਜੀ ਹੋ ਗਈ, ਉਹ ਫੋਨ ਆ ਗਿਆ।
ਇੰਨੇ ਛੇਤੀ ਮੁੜ ਵੀ ਚੱਲੇ। ਭੂਆ ਜੀ, ਚਾਹ ਤਾਂ ਮੈਂ ਬਣਾ ਰੱਖੀ ਸੀਗੀ, ਚਾਹ ਤਾਂ ਪੀ ਕੇ ਜਾਂਦੇ।
ਨਹੀਂ, ਚਾਹ ਦਾ ਫਿਰ ਬਾਹਲਾ ਟਾਈਮ ਲੱਗ ਜੂਗਾ, ਫਿਰ ਮੇਰੀ ਬੱਸ ਟੱਪ ਜੂਗੀ। ਫਿਰ ਉਹ ਆਇਆ ਨਾ, ਇੱਕ ਤਾਂ ਸਕਿਆਂ ਦੀ ਸੀਗੀ, ਫਿਰ ਔਖਾ ਹੋ ਜਾਂਦਾ ਗਾ ਤਾਂ ਕਰਕੇ।
ਚਲੋ ਠੀਕ ਹੈ ਜੀ, ਚੰਗਾ।
ਹਾਂ।
ਵੀਰਪਾਲ ਉਰੇ ਆ, ਮੇਰੀ ਗੱਲ ਸੁਣ। ਬਾਪੂ ਨਾ ਭੂਆ ਨੂੰ 500 ਰੁਪਇਆ ਦੇਣ ਨੂੰ ਕਹਿੰਦਾ ਸੀ।
ਅੱਛਾ।
ਤੁਸੀਂ 500 ਰੁਪਇਆ ਤਾਂ ਆਪਦੇ ਕੋਲੇ ਰੱਖ ਲਿਓ, ਬਟੂਏ ਚੋਂ ਕੱਢ ਲਿਓ, ਤੇ ਆਪਦੇ ਕੋਲੋਂ ਨਾ ਭੂਆ ਨੂੰ 100 ਰੁਪਇਆ ਦੇ ਦਿਓ।
ਠੀਕ ਹੈ। ਠੀਕ।
ਠੀਕ ਹੈ? ਇੰਨੇ ਇੰਨੇ ਰੁਪਈਏ ਤਾਂ ਨਹੀਂ ਦਿੰਦੇ ਹੁੰਦੇ।
ਠੀਕ। ਆ ਭੂਆ ਜੀ ਖੜੇ ਹੋ?
ਚੱਲ ਇਹਨੂੰ ਤਾਂ ਕੀ ਸੀ ਵੀਰਪਾਲ।
ਨਾ ਚੱਲ ਕੋਈ ਨਾ, ਫਿਰ ਵੀ ਹੱਕ ਬਣਦਾ ਹੈਗਾ। ਚੰਗਾ, ਸਤਿ ਸ਼੍ਰੀ ਅਕਾਲ ਭੂਆ ਜੀ।
ਚੱਲ ਚੰਗਾ ਚੰਗਾ।
ਠੀਕ ਹੈ,
ਚੱਲ ਚੰਗਾ ਫਿਰ, ਮੈਂ ਭੂਆ ਜੀ ਨੂੰ ਅੱਡੇ ਤੇ ਛੱਡਿਆ ਵਾਂ।
ਛੱਡਿਓ ਜੀ।
ਉਹ ਮੋਟਰਸਾਈਕਲ ਤੇ ਛੱਡਿਆ ਉਹਨੇ।
ਠੀਕ।
ਠੀਕ।
ਹਾਏ ਹਾਏ ਹਾਏ, ਅਵਤਾਰ ਉਰੇ ਆ।
ਹਾਂ ਵੀ, ਕੀ ਆ?
ਹਾਏ, ਤੇ ਮੈਂ ਦਵਾਈ ਦਵੂਈ ਦਵਾ ਲਿਓ ਭਾਈ।
ਦਵਾ ਤਾਂ ਲਿਆਂਦੀ ਸੀ ਪਿੰਡ ਵਾਲੇ ਡਾਕਟਰ ਤੋਂ।
ਪੁੱਤ, ਇਹਦੀ ਦਵਾਈ ਨਾਲ ਤਾਂ ਮੈਨੂੰ ਭੋਰਾ ਫਰਕ ਵੀ ਨਹੀਂ ਪਿਆ ਹੈਗਾ। ਮੈਂ ਤਾਂ ਜਾਂ ਤਾਂ ਬਠਿੰਡੇ ਤੋਂ ਜਾਂ ਪਟਿਆਲੇ ਤੋਂ ਦਵਾ ਕੇ ਲਿਆਓ, ਇਹਦੀ ਦਵਾਈ ਮੈਨੂੰ ਲੱਗਦੀ ਨਹੀਂ।
ਕਿਹੜਾ ਦਵਾ ਕੇ ਲਿਆਵੇ ਤੈਨੂੰ ਬਠਿੰਡੇ ਕਦੇ ਪਟਿਆਲੇ ਤੋਂ ਦਵਾਈ? ਪੈਸੇ ਨਹੀਂ ਹੈਗੇ। ਤੇ ਪਿੰਡ ਵਾਲੇ ਡਾਕਟਰ ਤੋਂ ਦਵਾਈ ਤਾਂ ਸੀਗੀ। ਮੈਂ ਤਾਂ ਖੇਤ ਦੇ ਕੰਮ ਕਰਦਾ, ਖੇਤ ਜਾਣਾ।
ਪੁੱਤ, ਤੁਹਾਡੇ ਕੰਮ ਨਹੀਂ ਮੁੱਕਦੇ। ਜਦੋਂ ਮੈਂ ਕਿਹਨੂੰ ਦੁੱਖ ਦੱਸਾਂ, ਜਦੋਂ ਆਪਦੇ ਜੰਮੇ ਹੀ ਨਹੀਂ ਸੁਣਦੇ। ਹਾਏ ਹਾਏ, ਹਾਏ।
ਆ ਲਓ ਪਾਣੀ ਪੀ ਲਓ, ਮੰਗਦੇ ਸੀ ਪਾਣੀ। ਕਿੱਥੇ ਜਾਂਦੇ ਹੋ?
ਮਾੜਾ ਜਿਹਾ ਕੰਮ ਹੈ ਮੈਨੂੰ, ਮਾਨਸਾ ਜਾਣਾ, ਜੱਸੀ ਨਾਲ ਜਾ ਕੇ ਆਉਣਾ।
ਚਲ ਐਂ ਕਰਿਓ, ਆਉਂਦੇ ਹੋਏ ਸਬਜ਼ੀ ਲੈ ਆਇਓ।
ਕੋਈ ਨਹੀਂ, ਲੈ ਆਉਂਦਾ।
Gogi, ਕਿੱਧਰ ਜਾਣਾ ਹੈ?
ਮਾਨਸਾ ਜਾ ਕੇ ਆਉਣਾ ਯਾਰ, ਉਹ ਜੱਸੀ ਨੂੰ ਕੰਮ ਹੈ ਮਾੜਾ ਜਿਹਾ ਮਾਨਸਾ, ਉਹਦੇ ਨਾਲ ਜਾਣਾ।
ਉਹ ਮੰਮੀ ਬਿਮਾਰ ਹੋ ਰਹੀ ਹੈ ਯਾਰ, ਉਹਨੂੰ ਪਿੰਡ ਵਾਲੇ ਡਾਕਟਰ ਤੋਂ ਦਵਾ ਲਿਆ ਦਵਾਈ, ਉਹਦਾ ਪਟਿਆਲੇ ਬਠਿੰਡੇ ਕਹੀ ਜਾਂਦੀ ਹੈ, ਤੂੰ ਪਿੰਡ ਵਾਲੇ ਤੋਂ ਕਿਰਾਂ ਦਵਾ ਲਿਆ।
ਮੈਨੂੰ ਨਹੀਂ ਪਤਾ ਬਾਈ, ਮੈਂ ਠੇਕਾ ਲੈਤਾ ਯਾਰ ਸਾਰੇ ਕੰਮ ਦਾ, ਹੁਣ ਤੂੰ ਦਵਾ ਲਿਆ, ਤੂੰ ਵੀ ਘਰੀ ਬੈਠਾ ਹੈ। ਮੈਂ ਤਾਂ ਕੰਮ ਹੈ ਹੁਣ, ਮੈਂ ਤਾਂ ਜਾਣਾ ਹੈਗਾ।
ਠੇਕਾ ਫਿਰ ਮੈਂ ਵੀ ਨਹੀਂ ਲਿਆ ਯਾਰ, ਮੈਂ ਤਾਂ ਖੇਤ ਜਾਣਾ, ਦਵਾਉਣੀ ਆ ਦਵਾ ਲਈ।
ਮੈਂ ਤਾਂ ਮਾਨਸਾ ਜਾਣਾ ਯਾਰ ਫਿਰ।
ਚੱਲ ਆਪੀ ਯਾਰ ਤੁਰ ਕੇ ਲਿਆਊ ਪਿੰਡ ਵਾਲੇ ਡਾਕਟਰ ਤੋਂ, ਚੱਲ ਮੈਨੂੰ ਖੇਤ ਤਾਰ ਜੀ ਯਾਰ।
ਚੱਲ ਬਹਿ ਜਾ।
ਹੋਰ ਆ ਮਾੜੀ ਜੀ ਬਿਮਾਰੀ ਤੋਂ ਕਰੀ ਜਾਂਦੀਆਂ ਨੇ।
ਲੈ ਛੇਤੀ ਛੇਤੀ ਕੰਮ ਨਿਬੇੜਨਾ, ਧੁੱਪ ਵਾਲੀ ਹੋ ਜਾਂਦੀ ਹੈ ਫਿਰ, ਗਰਮੀ ਵਾਲੀ।
ਵੀਰਪਾਲ, ਵੀਰਪਾਲ।
ਹਾਂ ਅੰਮੀ ਜੀ।
ਮੈਂ ਤਾਂ ਪੁੱਤ ਐਂ ਕਹਿੰਦੀ ਸੀ ਵੀ ਨਾਲ ਤਾਂ ਨਾ ਫਰਿੱਜ ਤੇ ਮੇਰੀਆਂ ਗੋਲੀਆਂ ਪਈਆਂ ਨੇ, ਨਾਲ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ।
ਮੈਂ ਮੰਮੀ ਤੈਨੂੰ ਪਾਣੀ ਫੜਾਉਣ ਤੇ ਆ? ਮੈਨੂੰ ਹੋਰ ਕੰਮ ਥੋੜੇ ਨੇ, ਅਮਨ ਨੂੰ ਕਹਿ ਦੇ। ਲੈ ਆ ਗਈ ਅਮਨ।
ਕੀ ਕਹਦੇ ਅਮਨ ਨੂੰ?
ਪੁੱਤ, ਮੈਂ ਤਾਂ ਪਾਣੀ ਨੂੰ ਕਹਿੰਦੀ ਸੀ, ਨਾਲ ਤਾਂ ਉੱਥੇ ਗੋਲੀਆਂ ਪਈਆਂ ਸੀ ਮੇਰੇ ਫਰਿੱਜ ਤੇ, ਖਬਰ ਮੈਂ ਲੈ ਕੇ ਠੀਕ ਹੀ ਹੋ ਜਾ, ਤੂੰ ਲਿਆ ਦੇ।
ਮੇਰਾ ਤਾਂ ਆਪਦਾ ਸਿਰ ਦਰਦ ਕਰੀ ਜਾਂਦਾ, ਮੈਂ ਤਾਂ ਰੈਸਟ ਕਰਦੀ ਹਾਂ, ਮੈਂ ਤਾਂ ਪੈਣੀ ਆ।
ਵੇ ਰੱਬਾ, ਇਦੂ ਤਾਂ ਮੈਨੂੰ ਚੱਕ ਲੈਂਦਾ, ਨਾ ਕੋਈ ਨੂੰਹ ਗੱਲ ਸੁਣਦੀ ਐ, ਨਾ ਪੁੱਤ ਸੁਣਦੇ ਨੇ, ਕੀ ਕਰਾਂ ਹੁਣ ਮੈਂ? ਹਾਏ। ਕਿਹਦਾ ਫੋਨ ਆ ਗਿਆ ਦੇਖਾਂ। ਹੈਲੋ।
ਹਾਂ, ਬਾਲੀ ਹੌਲੀ ਜਿਹਾ ਬੋਲੀ ਨੀਂਦਰੇ।
ਨਾ ਠੀਕ ਆ ਭੈਣੇ ਮੈਂ।
ਹੈਂ?
ਠੀਕ ਆ।
ਠੀਕ ਹੈ?
ਹਾਂ।
ਅਬ ਉਹ ਆਵਾਜ਼ ਤਾਂ ਨਿਕਲਦੀ ਨਹੀਂ ਤੇਰੀ।
ਬਸ ਢਿੱਲੀ ਜਿਹੀ ਸੂੰ ਤਾਂ ਮੈਂ।
ਚੰਗਾ, ਮੈਂ ਆਉਣੀ ਆ ਫਿਰ ਪਤਾ ਲੈਣ ਤੇਰਾ।
ਚੰਗਾ ਭੈਣੇ, ਆ ਜੀ ਚੰਗਾ।
ਚੰਗਾ।
ਹਾਂ ਚੰਗਾ।
ਮਾਸੀ ਆ ਗਈ Gogi. ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ।
ਹੋ ਠੀਕ ਹੋ? ਕੀ ਹਾਲ ਆ ਅਮਰਤਾ?
ਉਹ ਤੇਰੀ ਮਾਂ ਦੱਸੇ ਨੀ ਤੁਸੀਂ ਵੀ ਇੰਨੀ ਬਿਮਾਰ।
ਨਾ ਨਾ, ਇੰਨੀ ਬਿਮਾਰ ਕਿੱਥੇ ਹੈਗੀ?
ਉਹ ਤਾਂ ਬੋਲਿਆ ਨਹੀਂ।
ਉਹ ਮਾੜੀ ਮੋਟੀ ਹੈਗੀ, ਊਂ ਸਿਰ ਸੁਰ ਦੁਖਦਾ ਹੋਊਗਾ, ਐਡੀ ਗੱਲ ਨਹੀਂ ਹੈਗੀ।
ਬੋਲਿਆ ਨੀ ਗਿਆ
ਆ ਜਾਓ ਆ ਜਾਓ ਅੰਦਰ ਆ। ਇੰਨੀ ਬਿਮਾਰ ਕਿੱਥੇ ਹੈਗੀ ਜਿੰਨੀ ਤੁਸੀਂ ਕਹੀ ਜਾਂਦੇ ਹੋਗੇ?
ਉਹ ਜਮੀ ਨਹੀਂ ਬੋਲ ਨਿਕਲਿਆ।
ਨਾ ਨਾ ਮਾਸੀ, ਇੰਨੀ ਬਿਮਾਰ ਨਹੀਂ ਹੈਗੀ।
ਕਿਵੇਂ ਐ?
ਠੀਕ ਆ ਭੈਣੇ।
ਬਾਹਲੀ ਡਾਊਨ ਜੀ ਹੋ ਰਹੀ ਹੈ ਤੂੰ ਤਾਂ।
ਬਾਹਲੀ ਬਿਮਾਰ ਹੋ।
ਤੁਸੀਂ ਤਾਂ ਕਹਿੰਦੇ ਬਿਮਾਰ ਨਹੀਂ।
ਨਹੀਂ ਮਾਸੀ, ਊਂ ਥਕੇਵਾਂ ਜਿਹਾ ਹੋ ਰਿਹਾ ਹੈ, ਊਂ ਤਾਂ ਠੀਕ ਹੈ।
ਨਾ ਦਵਾਈ ਦੂਈ ਲੈਂਦੀ ਨਹੀਂ? ਕਾਇ ਦਿਨ ਹੋ ਗਏ ਤੈਨੂੰ ਬਿਮਾਰ ਹੋਈ ਨੂੰ, ਤੂੰ ਤਾਂ ਐਨ ਹੋ ਰਹੀ ਹੈ।
ਦਵਾਈ ਤਾਂ ਭੈਣੇ ਮੈਂ ਇੱਥੇ ਲੈਣੀ ਆ ਪਿੰਡ ਵਾਲੇ ਡਾਕਟਰ ਤੋਂ, 15 ਦਿਨ ਹੋ ਗਏ, ਕੋਈ ਫਰਕ ਨਹੀਂ ਪੈਂਦਾ ਹੈਗਾ, ਦਵਾਈ ਲਈ ਜਾਂਦੀ।
ਜਦੋਂ ਪਿੰਡਾਂ ਦੇ ਡਾਕਟਰ ਤੋਂ ਤੂੰ ਲੋਟ ਨਹੀਂ ਹੋਈ, ਫਿਰ ਤੂੰ ਚੰਗੇ ਡਾਕਟਰ ਦੇ ਵਗ ਜਾਂਦੀ।
ਭੈਣੇ ਮੈਂ ਤਾਂ ਕਿਹਾ ਤੇ ਇਹਨਾਂ ਨੂੰ ਸਾਰਿਆਂ ਨੂੰ, ਕੋਈ ਨਹੀਂ ਸੁਣਦਾ ਮੇਰੀ ਤਾਂ ਇੱਥੇ ਹੁਣ।
ਨਾ ਕੀ ਗੱਲ, ਤੁਸੀਂ ਦਵਾਈ ਕਿਉਂ ਨਹੀਂ ਦਵਾਉਂਦੇ? ਜਦੋਂ ਤੁਹਾਨੂੰ ਇਹ ਕਹਿੰਦੀ ਹੈ, ਤੁਸੀਂ ਕਿਉਂ ਨਹੀਂ ਸੁਣਦੇ ਦੀ?
ਮੇਰੇ ਤਾਂ ਭੈਣੇ ਕੋਈ ਨਹੀਂ ਸੁਣਦਾ, ਨਾ ਤਾਂ ਮੁੰਡੇ ਸੁਣਦੇ ਨੇ, ਨਾ ਬਹੂਆਂ ਸੁਣਦੀਆਂ ਨੇ, ਪਾਣੀ ਦਾ ਗਲਾਸ ਨਹੀਂ ਕੋਈ ਫੜਾਉਂਦਾ।
ਇਹ ਕੀ ਗੱਲ ਹੋਈ? ਨਾ ਘਰ ਦੇ ਮੈਂਬਰ ਨੂੰ ਪੁੱਛਦੇ ਨਹੀਂ ਹੁੰਦਾ? ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਇੰਨੀ ਉਹ ਹੋ ਰਹੀ ਹੈ, ਤੂੰ ਬਿਮਾਰ ਹੋ ਰਹੀ ਹੈ, ਵੀ ਸਭ ਦੋਨਾਂ ਨੂੰ ਕਿੱਥੇ ਨਹੀਂ ਗਈਆਂ?
ਵੀਰਪਾਲ, ਨਾਲੇ aman ਨੂੰ ਲਿਆ ਨਾਲ।
aman, ਕੀ ਗੱਲ ਹੋ ਗਈ ਜੀ?
ਗੱਲ ਕੀ ਹੈ ਸਾਨੂੰ? ਮੈਂ ਦੱਸਦੀ ਹਾਂ ਗੱਲ ਤੁਹਾਨੂੰ। ਤੁਸੀਂ ਇਹਨੂੰ ਪਾਣੀ ਦੀ ਘੁੱਟ ਨਹੀਂ ਫੜਾ ਸਕਦੀਆਂ?
ਮਾਸੀ ਜੀ, ਆਪੀ ਚੱਕ ਕੇ ਪੀ ਲਿਆ ਕਰਨ, ਪਾਣੀ ਤਾਂ ਪੀ ਸਕਦੇ ਨੇ।
ਨਾ ਇੰਨੀ ਤਾਂ 15 ਦਿਨਾਂ ਦੀ ਤਾਂ ਇਹ ਬਿਮਾਰ ਹੋ ਰਹੀ ਹੈ, ਇਹ ਆਪੇ ਪਾਣੀ ਪੀਣ ਵਾਲੀ ਹੈਗੀ? ਨਾ ਜਦੋਂ ਤੁਹਾਡਾ ਬਾਪੂ ਸੀਗਾ, ਉਹਦੀ ਦੇਖਭਾਲ ਕਿਵੇਂ ਕਰਦੀਆਂ ਤੀਆਂ? ਨਾਲੇ ਉਹਨੂੰ ਪਾਣੀ ਫੜਾਉਂਦੇ, ਨਾਲੇ ਚਾਹ ਫੜਾਉਂਦੇ ਤੇ ਨਾਲੇ ਰੋਜ਼ ਬਾਪੂ ਜੀ ਕੱਪੜੇ ਲਾ ਦੇ, ਲੈ ਧੋ ਦੀਏ। ਇਹਦੀ ਤੁਸੀਂ ਜਾਤ ਨਹੀਂ ਪੁੱਛਦੀਆਂ।
ਮਾਸੀ ਜੀ, ਬਾਪੂ ਜੀ ਸਾਡੇ ਵੱਡੇ ਸੀ, ਉਹਨਾਂ ਦੀ ਦੇਖਭਾਲ ਕਰਨੀ ਨਾ ਸਾਡਾ ਫਰਜ਼ ਬਣਦਾ ਸੀ।
ਇਹ ਕਿਹੜਾ ਵੱਡੀ ਨਹੀਂ ਹੈਗੀ, ਇਹ ਕਿ 16 ਸਾਲ ਦੀ ਹੈ? ਇਹ ਨਿਆਣੀ ਬਣਾ ਛੱਡੀ ਹੈ ਤੁਸੀਂ ਨੇ। ਮੈਂ ਬਿਜਲੀ ਗੱਲ ਦੱਸਦੀ ਆ ਤੁਹਾਨੂੰ, ਉਹਦੀ ਨਾ ਸੇਵਾ ਪੈਸੇ ਨਾ ਹੁੰਦੀ ਤੀ। ਇਹਦੇ ਕੋਲੇ ਪੈਸਾ ਨਹੀਂ, ਉਹਦੀ ਆਉਂਦੀ ਤੀ ਪਿਲਸਣ ਚੜੇ ਮਹੀਨੇ, ਇਹਦੀ ਪਿਲਸਣ ਨਹੀਂ ਆਉਂਦੀ। ਨਾ ਹੁਣ ਕਿਵੇਂ ਉੱਲੂ ਵਾਂਗੂ ਝਾਕਦਾ ਇੱਕ ਦੂਜੇ ਕਨੀ। ਨਾ ਹੀ ਗੱਲ ਹੈ ਨਾ ਵਿੱਚੋਂ, ਹੋਰ ਤਾਂ ਕੋਈ ਗੱਲ ਨਹੀਂ। ਕੋਈ ਕਿਉਂ ਨਹੀਂਗਾ, ਹੈਗੇ ਆ, ਮੈਂ ਹੈਗੀ ਆ, ਮੈਂ ਲੈ ਜੂ ਬਥੇਰਾ, ਮੇਰੇ ਜਵਾਕ ਸਾਂਭ ਲੈਣਗੇ ਤੈਨੂੰ। ਕੋਈ ਨਹੀਂ, ਰੋਣਾ।
ਮੈਂ ਰੋਣਾ ਤੂੰ, ਚੱਲ ਮੈਂ ਦਵਾ ਕੇ ਲਿਆਉਣਾ ਦਵਾਈ ਤੈਨੂੰ।
ਮੈਂ Gogi, ਮੈਂ ਕੱਢਦਾ ਗੱਡੀ।
ਕੋਈ ਨੀ, ਖੜ ਬੈਠ ਬੈਠ ਜੀ, ਖੜ ਜਾ ਪੁੱਤ।
ਚੱਲ ਬਠਿੰਡੇ ਚੱਲਦੇ ਆਂ।
ਮੇਰੀ ਗੱਲ ਸੁਣ ਲਓ ਇੱਕ ਧਿਆਨ ਨਾਲ। ਪੈਸੇ ਨਾਲੋਂ ਬੰਦਾ ਕੀਮਤੀ ਹੁੰਦਾ ਹੈ, ਬੰਦੇ ਦੀ ਜਾਨ ਕੀਮਤੀ ਹੁੰਦੀ ਹੈ। ਪੈਸਾ ਨਹੀਂ ਕਿਸੇ ਨਾਲ ਜਾਣਾ ਹੁੰਦਾ। ਪੈਸੇ ਦੀ ਤਾਂ ਐਵੇਂ ਮੇਰੀ ਮੇਰੀ ਕਰ ਦਿਆਂਗੇ ਆਪਾਂ, ਇਹ ਤਾਂ ਕੱਖ ਨਹੀਂ ਹੁੰਦਾ। ਪੈਸੇ ਪਿੱਛੇ ਨਾ ਸੋਚਿਆ ਕਰੋ ਤੁਸੀਂ, ਮਾਂ ਪਿਓ ਦੀ ਸੇਵਾ ਕਰਿਆ ਕਰੋ। ਚੱਲ ਮੇਰੇ ਨਾਲ ਤੁਰ।